ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਦੇ ਮੁਲਾਜ਼ਮਾਂ ਦੇ ਲਈ ਵੱਡੀ ਖੁਸ਼ਖਬਰੀ। ਪੰਜਾਬ ਦੇ ਮੁਲਾਜ਼ਮਾਂ ਦੇ ਲਈ ਜਿਹੜੀ ਹੈ ਵੱਡੀ ਅਪਡੇਟ ਇਹ ਆ ਰਹੀ ਹੈ ਕਿ ਮੁਲਾਜ਼ਮ ਜਿਹੜੇ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਨੇ, ਜਿਸ ਦੇ ਵਿੱਚ ਸਰਕਾਰ ਨੇ ਇਸ ਮੰਗ ਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ। ਉਸ ਤੋਂ ਬਾਅਦ ਮੁਲਾਜ਼ਮਾਂ ਨੇ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਦਾ ਸਹਾਰਾ ਲਿਆ, ਜਿਸ ਦੇ ਵਿੱਚ ਉਹਨਾਂ ਨੂੰ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਸੀਗੀ। ਪੁਰਾਣੀ ਪੈਨਸ਼ਨ ਬਹਾਲੀ ਜਿਹੜੀ ਮਾਮਲਾ ਜਿਹੜਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਰਕਾਰ ਨੂੰ ਦਿੱਤਾ ਸੀ ਅੱਠ ਹਫ਼ਤਿਆਂ ਦਾ ਅਲਟੀਮੇਟਮ, ਮੁਲਾਜ਼ਮਾਂ ਦੇ ਹੱਕ ਦੇ ਵਿੱਚ ਆਈ ਸੀ ਵੱਡੀ ਜਿੱਤ। ਹਾਈ ਕੋਰਟ ਨੇ ਮੰਗ ਨੂੰ ਪੂਰੀ ਜਾਣਕਾਰੀ ਜਿਹੜੀ ਹੈ ਦਿੱਤੀ ਹੈ, ਜਿਹੜੀ ਨੋਟੀਫਿਕੇਸ਼ਨ ਤੇ ਅਤੇ ਸਪੀਕਿੰਗ ਨਾ ਹੋਣ ਤੇ ਹੋ ਸਕਦੀ ਹੈ ਸਖਤ ਕਾਰਵਾਈ। ਪੰਜਾਬ ਦੀ ਹਰਿਆਣਾ ਹਾਈ ਕੋਰਟ ਨੇ ਪੁਰਾਣੀ ਪੈਨਸ਼ਨ ਦੀ ਬਹਾਲੀ ਨੂੰ ਲੈ ਕੇ ਇੱਕ ਇਤਿਹਾਸਿਕ ਫੈਸਲਾ ਦਿੱਤਾ ਹੈ, ਜਿਸ ਦੇ ਵਿੱਚ ਸਰਕਾਰ ਨੂੰ ਅੱਠ ਹਫ਼ਤਿਆਂ ਦੇ ਅੰਦਰ ਅੰਦਰ ਸਪੀਕਿੰਗ ਆਰਡਰ ਜਾਰੀ ਕਰਨ ਦੇ ਨਾਲ ਜਿਹੜੇ ਲੈਟਰ ਜਿਹੜੇ ਦਿੱਤੇ ਹਨ। ਇਹ ਫੈਸਲਾ ਜਿਹੜਾ ਡਬਲ ਪੀ ਜਿਹੜਾ ਬਾਨਵੇਂ ਤੇਈ ਦੋ ਹਜ਼ਾਰ ਪੱਚੀ ਕੇਸ ਦੇ ਤਹਿਤ ਆਇਆ ਹੈ। ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਸਰਕਾਰ ਨੇ ਐਲਾਨ ਕੀਤਾ ਸੀ ਕਿ ਪੈਨਸ਼ਨ ਸਕੀਮ ਐਨ ਪੀ ਐਸ ਆਉਣ ਵਾਲੇ ਕਰਮਚਾਰੀਆਂ ਦੇ ਉੱਤੇ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਹੈ ਲਾਗੂ ਕੀਤੀ ਜਾਵੇਗੀ, ਪਰ ਢਾਈ ਸਾਲ ਬੀਤ ਜਾਣ ਦੇ ਬਾਵਜੂਦ ਵੀ ਜਿਹੜੀ ਨਾ ਕੋਈ ਡਿਟੇਲ ਨੋਟੀਫਿਕੇਸ਼ਨ ਆਇਆ, ਨਾ ਹੀ ਕੋਈ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਜਾਰੀ ਹੋਇਆ। ਪੈਨਸ਼ਨਰਸ ਨੇ ਦੱਸਿਆ ਕਿ ਇਸ ਚੁੱਪ ਦੇ ਵਾਲੇ ਰਵੱਈਏ ਤੇ ਮੁਲਾਜ਼ਮਾਂ ਦੀਆਂ ਉਮੀਦਾਂ ਤੇ ਪਾਣੀ ਫਿਰ ਗਿਆ ਹੈ। ਹਾਲਾਂਕਿ ਹਿਮਾਚਲ ਪ੍ਰਦੇਸ਼ ਸਰਕਾਰ ਆਪਣੇ ਕਰਮਚਾਰੀਆਂ ਦੇ ਲਈ ਪੁਰਾਣੀ ਪੈਨਸ਼ਨ ਲਾਗੂ ਕਰ ਚੁੱਕੇ ਹਨ ਤੇ ਪਰ ਪੰਜਾਬ ਦੇ ਜਿਹੜੇ ਕਰਮਚਾਰੀ ਅਜੇ ਵੀ ਉਡੀਕ ਦੇ ਵਿੱਚ। ਹਾਈ ਕੋਰਟ ਨੇ ਸਰਕਾਰ ਨੂੰ ਕਿਹਾ ਹੈ ਕਿ ਅੱਠ ਹਫ਼ਤਿਆਂ ਦੇ ਅੰਦਰ ਅੰਦਰ ਪੰਚਾਇਤ ਦੀ ਸੈਕਟਰੀ ਦੇ ਵੱਲੋਂ ਸਪੀਕਿੰਗ ਔਰ ਜਾਰੀ ਕੀਤੇ ਜਾਣ ਆਰਡਰ, ਜੋ ਵੀ ਇਸ ਇਹ ਦੱਸਿਆ ਜਾਵੇ ਕਿ ਪੁਰਾਣੀ ਪੈਨਸ਼ਨ ਲਾਗੂ ਕਰਨ ਦੇ ਲਈ ਕੀ ਟਾਈਮ ਲਾਈਨ ਹੋਵੇਗੀ ਅਤੇ ਕਦੋਂ ਤੱਕ ਕਾਰਵਾਈ ਹੋਵੇਗੀ, ਤੇ ਹੋਣ ਦੀ ਜਿਹੜੀ ਸੂਰਤ ਦੇ ਵਿੱਚ ਪਟੀਸ਼ਨਰਸ ਨੂੰ ਦੁਬਾਰਾ ਕੀਤਾ ਜਾ ਸਕਦਾ ਹੈ ਜਾਂ ਫਿਰ ਸਰਕਾਰ ਦੇ ਵਿਰੁੱਧ ਕੰਟੈਂਪਟ ਦੀ ਕਾਰਵਾਈ ਹੋ ਸਕਦੀ ਹੈ। ਇਸ ਫੈਸਲੇ ਨਾਲ ਪੰਜਾਬ ਦੇ ਹਜ਼ਾਰਾਂ ਕਰਮਚਾਰੀਆਂ ਦੇ ਵਿੱਚ ਇੱਕ ਨਵੀਂ ਉਮੀਦ ਜਿਹੜੀ ਹੈ ਜਨਮ ਲੈ ਚੁੱਕੀ ਹੈ। ਹੁਣ ਨਜ਼ਰ ਆਏਗੀ ਪੰਜਾਬ ਸਰਕਾਰ ਕੀ ਮੁਲਾਜ਼ਮਾਂ ਦੀ ਆਸਾਂ ਤੇ ਜਿਹੜਾ ਖਰਾ ਉਤਰਦੀ ਹੈ ਜਾਂ ਨਹੀਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਚੈਨਲ ਸਬਸਕ੍ਰਾਈਬ ਕਰਕੇ ਰੱਖਣਾ ਜੀ। ਧੰਨਵਾਦ।
ਬਹੁਤਾ ਫਰਕ ਨਹੀਂ, ਬਲਕਿ ਇਹ ਉਦੋਂ ਵੀ ਮਾੜੀਆਂ। ਜੇ ਅਸੀਂ ਕਹਿੰਦੇ ਆ ਵੀ ਅੰਗਰੇਜ਼ ਮਾੜੇ ਸੀ, ਤਾਂ ਜਿਹੜੇ ਹੁਣ ਅਸੀਂ ਆਪਦੇ ਸਿਰ ਤੇ ਇਹ ਕਾਲੇ ਅੰਗਰੇਜ਼ ਬਿਠਾਤੇ, ਇਹ ਉਦੋਂ ਵੀ ਮਾੜੇ ਆ। ਜੋ ਕਲਿਆਣਕਾਰੀ ਰਾਜ ਦੀਆਂ ਗੱਲਾਂ ਕਰਦੇ ਸੀ, ਉਹਨਾਂ ਸਾਰੀਆਂ ਗੱਲਾਂ ਤੋਂ ਭੱਜ ਚੁੱਕੇ ਆ। ਸਿੱਖਿਆ ਤੇ ਸਿਹਤ ਦੋ ਮਹਿਕਮਿਆਂ ਨੂੰ ਛੱਡ ਕੇ ਲਗਭਗ ਹਰ ਇੱਕ ਮਹਿਕਮੇ ਦੇ ਵਿੱਚ ਵੱਡੀ ਪੱਧਰ ਤੇ ਜੋ ਪ੍ਰਾਈਵੇਟਾਈਜੇਸ਼ਨ ਹੈ, ਕਾਰਪੋਰੇਟ ਕਾਰਪੋਰੇਸ਼ਨ ਹੈ, ਉਹ ਕੀਤੀ ਜਾ ਰਹੀ ਹੈ। ਜੋ ਗੱਲਾਂ ਸਾਡੇ ਸ਼ਹੀਦ, ਹੁਣ ਆਪਾਂ ਜਿਹੜੇ ਸ਼ਹਿਰ 'ਚ ਬੈਠੇ ਆ, ਇੱਥੇ ਇੱਥੋਂ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਵੀ ਅਸੀਂ ਜੋ ਸ਼ਹੀਦਾਂ ਦੇ ਨਾਂ ਲੈ ਕੇ ਇਹ ਸਰਕਾਰ ਦੇ ਵਿੱਚ ਆਏ ਸੀ ਵੀ ਅਸੀਂ ਭਗਤ ਸਿੰਘ ਵਰਗਿਆਂ ਦੇ ਵਾਰਸ ਹੈ, ਅਸੀਂ ਸ਼ਹੀਦਾਂ ਦੇ ਵਾਰਸ ਹੈ, ਅਸੀਂ ਇਨਕਲਾਬ ਲੈ ਕੇ ਆਉਣਾ ਪੰਜਾਬ 'ਚ। ਉਹ ਇਨਕਲਾਬ ਆਪਾਂ ਪਿਛਲੇ ਤਿੰਨ ਸਾਲਾਂ ਤੋਂ ਦੇਖ ਵੀ ਰਹੇ ਹਾਂ, ਹੰਢਾ ਵੀ ਰਹੇ ਹਾਂ। ਜਿਹੜਾ ਇਨਕਲਾਬ ਇਹ ਲੈ ਕੇ ਆਏ ਆ, ਇਨਕਲਾਬ ਕੀ ਹੈ ਵੀ ਜੋ ਪਹਿਲਾਂ ਵਾਲੀਆਂ ਸਰਕਾਰਾਂ ਕਰਦੀਆਂ ਸੀ, ਅਕਾਲੀ ਕਰਦੇ ਸੀ, ਕਾਂਗਰਸ ਕਰਦੇ ਸੀ, ਇਹਨਾਂ ਨੇ ਉਹ ਤੋਂ ਵੀ ਮਾੜਾ ਹਾਲ ਕਰ ਦਿੱਤਾ ਪੰਜਾਬ ਦੇ ਮੁਲਾਜ਼ਮਾਂ ਦਾ, ਪੰਜਾਬ ਦੇ ਲੋਕਾਂ ਦਾ।